ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਕੀ ਤੁਸੀਂ ਜਾਣਦੇ ਹੋ ਕਿ ਜਿਹੜਾ ਅੱਜ ਕੱਲ੍ਹ ਦਾ ਸਮਾਂ ਚੱਲ ਰਿਹਾ ਹੈ, ਵਕਤ ਦੇ ਨਾਲ ਬਦਲਣਾ ਕਿੰਨਾ ਜ਼ਰੂਰੀ ਹੈ? ਜਿਹੜਾ ਵਕਤ ਦੇ ਨਾਲ ਪਿਆਰਿਓ ਨਹੀਂ ਬਦਲਦਾ, ਉਹ ਸਿਰਫ ਯਾਦਾਂ ਰਹਿ ਜਾਂਦੀਆਂ ਨੇ। ਤੇ ਆਓ ਇਸੇ ਬਾਬਤ ਹੀ ਆਪ ਜੀ ਦੇ ਨਾਲ ਇੱਕ ਸਾਂਝ ਪਾਈਏ। ਵਕਤ ਦੇ ਨਾਲ ਨਾ ਬਦਲਣ ਵਾਲੀਆਂ ਕੰਪਨੀਆਂ, ਵਕਤ ਦੇ ਨਾਲ ਨਾ ਬਦਲਣ ਵਾਲੇ ਜਿਹੜੇ ਵੱਡੇ ਤੋਂ ਵੱਡੇ ਪ੍ਰੋਡਕਟ, ਉਹ ਫੇਲ ਕਿਉਂ ਹੋਏ? ਆਪ ਜੀ ਦੇ ਨਾਲ ਇੱਕ ਸਾਂਝ ਜ਼ਰੂਰ ਪਾਉਣੀ ਹੈ। ਹੋਵੇਗਾ ਆਪ ਜੀ ਨੂੰ ਪਤਾ ਕਿ ਇੱਕ ਕੋਡਕ ਕੰਪਨੀ ਹੁੰਦੀ ਸੀ, ਜਿਹੜੀ ਕਿ ਸਾਡੀਆਂ ਕੈਮਰਿਆਂ ਦੀਆਂ ਰੀਲਾਂ ਜਾਂ ਹੋਰ ਬਹੁਤ ਕੁਛ ਉਹ ਬਣਾਉਂਦੇ ਸਨ। 1997 ਵਿੱਚ ਕੋਡਕ ਦੇ ਲਗਭਗ 1,60,000 ਤੋਂ ਵੱਧ ਕਰਮਚਾਰੀ ਸਨ। ਦੁਨੀਆ ਦੀ ਲਗਭਗ 85% ਫੋਟੋਗ੍ਰਾਫੀ ਕੋਡਕ ਦੇ ਕੈਮਰਿਆਂ ਨਾਲ ਕੀਤੀ ਜਾਂਦੀ ਸੀ। ਪਿਛਲੇ ਕੁਝ ਸਾਲਾਂ ਵਿੱਚ ਮੋਬਾਈਲ ਕੈਮਰਿਆਂ ਦੇ ਉਭਾਰ ਦੇ ਨਾਲ ਕੋਡਕ ਕੈਮਰਾ ਕੰਪਨੀ ਨੂੰ ਮਾਰਕੀਟ ਤੋਂ ਬਾਹਰ ਕਰ ਦਿੱਤਾ ਗਿਆ। ਇੰਨਾ ਜ਼ਿਆਦਾ ਕਿ ਕੋਡਕ ਪੂਰੀ ਤਰ੍ਹਾਂ ਦਿਵਾਲੀਆ ਹੋ ਗਿਆ। ਇਸ ਦੇ ਸਾਰੇ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਇਸ ਦੇ ਨਾਲ ਹੀ ਕਈ ਹੋਰ ਮਸ਼ਹੂਰ ਕੰਪਨੀਆਂ ਨੂੰ ਆਪਣੇ ਆਪ ਨੂੰ ਰੋਕਣਾ ਪਿਆ, ਜਿਵੇਂ ਕਿ HMT ਘੜੀ, ਬਜਾਜ ਸਕੂਟਰ, ਡੈਨੋਰਾ TV, Murphy radio, Nokia mobile, Rajdoot bag, Ambassador car। ਉਪਰੋਕਤ ਕੰਪਨੀਆਂ ਵਿੱਚੋਂ ਕਿਸੇ ਦੀ ਵੀ ਮਾੜੀ ਗੁਣਵੱਤਾ ਨਹੀਂ ਸੀ। ਫਿਰ ਇਹ ਕੰਪਨੀਆਂ ਕਿਉਂ ਰੁਲੀਆਂ? ਇਸ ਦਾ ਕਾਰਨ ਕਿਉਂਕਿ ਉਹ ਸਮੇਂ ਦੇ ਨਾਲ ਆਪਣੇ ਆਪ ਨੂੰ ਬਦਲ ਨਹੀਂ ਸਕੀਆਂ। ਮੌਜੂਦਾ ਸਮੇਂ ਵਿੱਚ ਖੜ੍ਹੇ ਹੋ ਕੇ ਤੁਸੀਂ ਸ਼ਾਇਦ ਕਲਪਨਾ ਵੀ ਨਹੀਂ ਕਰ ਸਕਦੇ ਹੋ ਕਿ ਅਗਲੇ 10 ਸਾਲਾਂ ਵਿੱਚ ਦੁਨੀਆ ਕਿੰਨੀ ਬਦਲ ਸਕਦੀ ਹੈ। ਅੱਜ ਦੀਆਂ 70% ਤੋਂ 90% ਨੌਕਰੀਆਂ ਅਗਲੇ 10 ਸਾਲਾਂ ਵਿੱਚ ਪੂਰੀ ਤਰ੍ਹਾਂ ਅਲੋਪ ਹੋ ਜਾਣਗੀਆਂ। ਹੌਲੀ ਹੌਲੀ ਹੱਥੀਂ ਉਦਯੋਗਿਕ ਕ੍ਰਾਂਤੀ ਦੇ ਦੌਰ ਵਿੱਚ ਦਾਖਲ ਹੋ ਰਹੇ ਹਾਂ। ਦੇਖੋ ਅੱਜ ਦੀਆਂ ਮਸ਼ਹੂਰ ਕੰਪਨੀਆਂ। ਉਬਰ ਸਿਰਫ ਇੱਕ ਸਾਫਟਵੇਅਰ ਦਾ ਨਾਂ ਹੈ, ਉਸ ਕੋਲ ਆਪਣੀ ਕੋਈ ਕਾਰ ਨਹੀਂ ਹੈ, ਫੇਰ ਵੀ ਅੱਜ ਦੁਨੀਆ ਦੀ ਸਭ ਤੋਂ ਵੱਡੀ ਟੈਕਸੀ ਕਿਰਾਇਆ ਕੰਪਨੀ ਹੈ ਪਿਆਰਿਓ। ਏਅਰ ਬੰਬ ਅੱਜ ਦੁਨੀਆ ਦੀ ਸਭ ਤੋਂ ਵੱਡੀ ਹੋਟਲ ਕੰਪਨੀ ਹੈ, ਪਰ ਦਿਲਚਸਪ ਗੱਲ ਇਹ ਹੈ ਕਿ ਉਸ ਦਾ ਦੁਨੀਆ ਦੇ ਵਿੱਚ ਇੱਕ ਵੀ ਹੋਟਲ ਨਹੀਂ ਜੇ। ਇਸੇ ਤਰ੍ਹਾਂ ਹੀ ਪੇਟੀਐਮ, ਓਲਾ ਕੈਬ, ਓਯੋ ਰੂਮ ਆਦਿ ਕੰਪਨੀਆਂ ਦੀਆਂ ਅਣਗਿਣਤ ਉਦਾਹਰਣਾਂ ਦਿੱਤੀਆਂ ਜਾ ਸਕਦੀਆਂ ਨੇ। ਅਮਰੀਕਾ ਵਿੱਚ ਨਵੇਂ ਵਕੀਲਾਂ ਲਈ ਕੋਈ ਕੰਮ ਨਹੀਂ ਹੈ, ਕਿਉਂਕਿ IBM Watson ਨਾਮ ਦਾ ਇੱਕ ਕਾਨੂੰਨੀ ਸਾਫਟਵੇਅਰ ਕਿਸੇ ਵੀ ਨਵੇਂ ਵਕੀਲ ਨਾਲੋਂ ਬਿਹਤਰ ਕਾਨੂੰਨ ਦਾ ਵਿਕਲਪ ਦੇ ਸਕਦਾ ਹੈ। ਇਸ ਤਰ੍ਹਾਂ ਲਗਭਗ 90% ਅਮਰੀਕੀ ਵਕੀਲ ਅਗਲੇ 10 ਸਾਲਾਂ ਵਿੱਚ ਨੌਕਰੀ ਤੋਂ ਬਿਨਾਂ ਹੋ ਜਾਣਗੇ। ਬਾਕੀ ਦੇ 10% ਸਿਰਫ ਮਾਹਿਰ ਵਕੀਲ ਹੀ ਹੋਣਗੇ। ਨਵੇਂ ਡਾਕਟਰ ਵੀ ਕੰਮ 'ਤੇ ਜਾਣ ਲਈ ਬੈਠੇ ਨੇ। ਵਾਟਸਨ ਸਾਫਟਵੇਅਰ ਮਨੁੱਖਾਂ ਨਾਲੋਂ 4 ਗੁਣਾ ਜ਼ਿਆਦਾ ਸ਼ੁੱਧਤਾ ਨਾਲ ਕੈਂਸਰ ਅਤੇ ਹੋਰ ਬਿਮਾਰੀਆਂ ਦਾ ਪਤਾ ਲਗਾ ਸਕਦਾ ਹੈ। ਕੰਪਿਊਟਰ ਇੰਟੈਲੀਜੈਂਸ 2030 ਤੱਕ ਮਨੁੱਖੀ ਬੁੱਧੀ ਨੂੰ ਪਛਾੜ ਦੇਵੇਗਾ। ਅੱਜ ਦੀਆਂ 90% ਕਾਰਾਂ ਅਗਲੇ 20 ਸਾਲਾਂ ਵਿੱਚ ਸੜਕਾਂ 'ਤੇ ਦਿਖਾਈ ਨਹੀਂ ਦੇਣਗੀਆਂ। ਬਾਕੀ ਕਾਰਾਂ ਜਾਂ ਤਾਂ ਬਿਜਲੀ ਨਾਲ ਚੱਲਣਗੀਆਂ ਜਾਂ ਹਾਈਬ੍ਰਿਡ ਕਾਰਾਂ ਹੋਣਗੀਆਂ। ਸੜਕਾਂ ਹੌਲੀ-ਹੌਲੀ ਖਾਲੀ ਹੋ ਜਾਣਗੀਆਂ ਤੇ ਗੈਸੋਲੀਨ ਦੀ ਖਪਤ ਘਟ ਜਾਵੇਗੀ। ਤੇਲ ਉਤਪਾਦਕ ਅਰਬ ਦੇਸ਼ ਹੌਲੀ-ਹੌਲੀ ਦਿਵਾਲੀਆ ਹੋ ਜਾਣਗੇ। ਜੇਕਰ ਤੁਸੀਂ ਕਾਰ ਚਾਹੁੰਦੇ ਹੋ ਤਾਂ ਤੁਹਾਨੂੰ ਉਬਰ ਵਰਗੇ ਕੁਝ ਸਾਫਟਵੇਅਰ ਤੋਂ ਕਾਰ ਮੰਗਵਾਉਣੀ ਪਵੇਗੀ। ਜਿਵੇਂ ਹੀ ਤੁਸੀਂ ਕਾਰ ਦੀ ਮੰਗ ਕਰਦੇ ਹੋ, ਇੱਕ ਪੂਰੀ ਤਰ੍ਹਾਂ ਡਰਾਈਵਰ ਰਹਿਤ ਕਾਰ ਤੁਹਾਡੇ ਦਰਵਾਜ਼ੇ ਦੇ ਸਾਹਮਣੇ ਆ ਕੇ ਖੜ੍ਹੀ ਹੋ ਜਾਵੇਗੀ। ਜੇਕਰ ਤੁਸੀਂ ਇੱਕੋ ਕਾਰ ਵਿੱਚ ਕਈ ਲੋਕਾਂ ਨਾਲ ਮਿਲ ਕੇ ਸਫ਼ਰ ਕਰਦੇ ਹੋ ਤਾਂ ਪ੍ਰਤੀ ਵਿਅਕਤੀ ਕਾਰ ਦਾ ਕਿਰਾਇਆ ਬਾਈਕ ਦੇ ਕਿਰਾਏ ਤੋਂ ਘੱਟ ਹੋਵੇਗਾ। ਡਰਾਈਵਰ ਰਹਿਤ ਗੱਡੀ ਚਲਾਉਣ ਨਾਲ ਹਾਦਸਿਆਂ ਦੀ ਗਿਣਤੀ 99% ਘਟ ਜਾਵੇਗੀ। ਇਸ ਕਾਰਨ ਕਾਰ ਬੀਮਾ ਬਹੁਤ ਹੱਦ ਤੱਕ ਬੰਦ ਹੋ ਜਾਵੇਗਾ ਤੇ ਕਾਰ ਬੀਮਾ ਕੰਪਨੀਆਂ ਦਾ ਕਾਰੋਬਾਰ ਵੀ ਠੱਪ ਹੋ ਕੇ ਇੰਡਸਟਰੀ ਚੋਂ ਬਾਹਰ ਨਿਕਲ ਜਾਏਗਾ। ਡਰਾਈਵਿੰਗ ਵਰਗੀਆਂ ਚੀਜ਼ਾਂ ਹੁਣ ਧਰਤੀ 'ਤੇ ਮੌਜੂਦ ਨਹੀਂ ਰਹਿਣਗੀਆਂ। ਜਦੋਂ 90% ਵਾਹਨ ਸੜਕ ਤੋਂ ਗਾਇਬ ਹੋ ਜਾਣਗੇ, ਟ੍ਰੈਫਿਕ ਪੁਲਿਸ ਦੇ ਪਾਰਕਿੰਗ ਸਟਾਫ ਦੀ ਕੋਈ ਲੋੜ ਨਹੀਂ ਪਵੇਗੀ। ਜਰਾ ਸੋਚੋ, 10 ਸਾਲ ਪਹਿਲਾਂ ਗਲੀਆਂ ਤੱਕ ਵਿੱਚ STD booth ਹੁੰਦੇ ਸੀ। ਦੇਸ਼ ਵਿੱਚ ਮੋਬਾਈਲ ਕ੍ਰਾਂਤੀ ਦੇ ਆਉਣ ਤੋਂ ਬਾਅਦ ਇਹ ਸਾਰੇ STD booth ਬੰਦ ਹੋਣ ਲਈ ਮਜਬੂਰ ਹੋਏ। ਜੋ ਬਚ ਗਏ, ਉਹ ਮੋਬਾਈਲ ਰਿਚਾਰਜ ਦੀਆਂ ਦੁਕਾਨਾਂ ਬਣਾ ਕੇ ਬੈਠੇ ਨੇ। ਡਿਸ਼ ਮੋਬਾਈਲ ਰਿਚਾਰਜ ਵਿੱਚ ਆਨਲਾਈਨ ਕ੍ਰਾਂਤੀ ਆਈ। ਲੋਕਾਂ ਨੇ ਘਰ ਬੈਠੇ ਹੀ ਆਪਣੇ ਮੋਬਾਈਲ ਨੂੰ ਆਨਲਾਈਨ ਰੀਚਾਰਜ ਕਰਨਾ ਸ਼ੁਰੂ ਕਰ ਦਿੱਤਾ। ਹੁਣ ਫਿਰ ਇਹਨਾਂ ਰਿਚਾਰਜ ਦੀਆਂ ਦੁਕਾਨਾਂ ਨੂੰ ਬਦਲਣਾ ਪਿਆ। ਅੱਜ ਫਿਰ ਇਹ ਸਿਰਫ ਮੋਬਾਈਲ ਫੋਨ ਖਰੀਦਣ, ਵੇਚਣ ਤੇ ਮੁਰੰਮਤ ਕਰਨ ਦੀਆਂ ਦੁਕਾਨਾਂ ਨੇ, ਪਰ ਇਹ ਵੀ ਬਹੁਤ ਜਲਦੀ ਬਦਲ ਜਾਵੇਗਾ। ਐਮਾਜ਼ਨ, ਫਲਿੱਪਕਾਰਟ ਦੇ ਸਿੱਧੇ ਮੋਬਾਈਲ ਫੋਨਾਂ ਦੀ ਵਿਕਰੀ ਵਧ ਰਹੀ ਹੈ। ਪੈਸੇ ਦੀ ਪਰਿਭਾਸ਼ਾ ਵੀ ਬਦਲ ਰਹੀ ਹੈ। ਪਹਿਲਾਂ ਨਕਦੀ ਹੁੰਦੀ ਸੀ, ਪਰ ਅੱਜ ਦੇ ਜ਼ਮਾਨੇ ਵਿੱਚ ਇਹ ਪਲਾਸਟਿਕ ਮਨੀ ਬਣ ਗਈ ਹੈ। ਕੁਝ ਦਿਨ ਪਹਿਲਾਂ ਕ੍ਰੈਡਿਟ ਕਾਰਡ ਅਤੇ ਡੈਬਿਟ ਕਾਰਡਾਂ ਦਾ ਦੌਰ ਸੀ, ਹੁਣ ਉਹ ਵੀ ਬਦਲ ਰਿਹਾ ਹੈ ਤੇ ਮੋਬਾਈਲ ਵਾਲਟ ਦਾ ਦੌਰ ਆ ਗਿਆ ਹੈ। ਪੇਟੀਐਮ ਵਰਗੀਆਂ ਭੁਗਤਾਨ ਕਰਨ ਦੇ ਤਰੀਕੇ ਦਾ ਵਧ ਰਿਹਾ ਬਾਜ਼ਾਰ ਵਿੱਚ ਕਾਗਜ਼ੀ ਰੁਪਏ ਦਾ ਵਿਕਲਪ ਬਣ ਰਿਹਾ ਹੈ। ਜੋ ਉਮਰ ਦੇ ਨਾਲ ਨਹੀਂ ਬਦਲ ਸਕਦੇ, ਵਕਤ ਉਹਨਾਂ ਨੂੰ ਜ਼ਮਾਨੇ ਤੋਂ ਦੂਰ ਕਰ ਦਿੰਦਾ ਹੈ। ਇਸੇ ਲਈ ਹਮੇਸ਼ਾ ਸਮੇਂ ਦੇ ਨਾਲ ਬਦਲਦੇ ਰਹੋ, ਤਾਂ ਕਿ ਸਾਨੂੰ ਸਮੇਂ ਦੇ ਨਾਲ ਬਦਲ ਕੇ ਆਪਣੇ ਕਾਰੋਬਾਰਾਂ ਨੂੰ ਉਸ ਤਰੀਕੇ ਦੇ ਨਾਲ ਚਲਾਉਣਾ ਪਵੇ। ਮੈਂ ਕਿਸੇ ਦੀ ਗੱਲ ਕੀ ਕਰਨੀ, ਮੈਂ ਆਪਣੀ ਗੱਲ ਪਿਆਰਿਓ ਕਰਾਂ। ਮੇਰੇ ਵੇਖਣ ਦੇ ਸਮੇਂ ਵਿੱਚ ਜੋ ਸਮਾਂ ਅਸੀਂ ਦੇਖ ਲਿਆ ਪਿਆਰਿਓ, ਉਹ ਨਾ ਸਾਡੇ ਤੋਂ ਪਹਿਲਾਂ ਵਾਲਿਆਂ ਵੇਖਿਆ ਤੇ ਨਾ ਸਾਡੇ ਤੋਂ ਅਗਲੀ ਆਉਣ ਵਾਲੀ ਪੀੜ੍ਹੀ ਨੂੰ ਇਹਦੀ ਸਮਝ ਪਵੇਗੀ। ਹੱਥਾਂ ਦੇ ਨਾਲ ਕਣਕਾਂ ਵੱਢਣੀਆਂ, ਭਰੀਆਂ ਬੰਨ੍ਹਣੀਆਂ, ਫਲੇ ਵਾਹੁਣੇ, ਫਲਿਆਂ ਦੇ ਨਾਲ ਕਣਕ ਨੂੰ ਗਾਹੁਣਾ, ਫਿਰ ਉਹਨੂੰ ਉਡਾਉਣਾ, ਫਿਰ ਕਣਕ ਨਿਕਲਣੀ, ਫਿਰ ਤੂੜੀ ਵੱਖ ਕਰਨੀ। ਇਹ ਸਾਰਾ ਕੁਛ ਝੰਜਟ ਆਪਣੇ ਹੱਥੀਂ ਕਰ ਕਰਕੇ ਤੇ ਪਿਆਰਿਓ, ਉਸ ਵੇਲੇ ਤੇ ਅੱਜ ਵੇਲੇ ਦੇ ਵਿੱਚ ਬਹੁਤ ਫਰਕ ਹੈ, ਕਿਉਂਕਿ ਹੱਥੀਂ ਮਿਹਨਤ ਕਰਕੇ ਲੋਕ ਤੰਦਰੁਸਤ ਸੀ, ਬਿਲਕੁਲ ਸਹੀ ਸੀ। ਅੱਜ ਅਸੀਂ ਜਿਸ ਦੌਰ ਦੇ ਵਿੱਚ ਦਾਖਲ ਹੋ ਗਏ ਹਾਂ, ਕਦੀ ਅਸੀਂ ਖਾਲ ਵੀ ਨਹੀਂ ਖਾਲਿਆ, ਰਾਊਂਡ ਅਪ ਮਾਰ ਕੇ ਅਸੀਂ ਸਫਾਈ ਕਰਕੇ ਉਹਦੇ ਵਿੱਚ ਦੀ ਪਾਣੀ ਲੰਘਾ ਦਿੰਦੇ ਹਾਂ। ਸੋ ਪਿਆਰਿਓ, ਅਸੀਂ ਆਪਣੇ ਹੱਥੀਂ ਕੰਮਕਾਰ ਨਾ ਕਰਨ ਕਰਕੇ ਸਾਡੀ ਸਰੀਰਕ ਸਮਰੱਥਾ ਜਿਹੜੀ ਬਿਲਕੁਲ ਘਟ ਰਹੀ ਹੈ, ਸਾਡੀਆਂ ਉਮਰਾਂ ਵੀ ਘਟ ਰਹੀਆਂ ਜੀ। ਸੋ ਜਿਹੜਾ ਸਮਾਂ ਮਹਿੰਗਾਈ ਦਾ ਦੌਰ ਜਾਂ ਮਸ਼ੀਨੀ ਦੌਰ ਚੱਲ ਰਿਹਾ ਪਿਆਰਿਓ, ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਥੋੜ੍ਹਾ ਥੋੜ੍ਹਾ, ਥੋੜ੍ਹਾ ਥੋੜ੍ਹਾ ਆਪਣੇ ਕਰਮ ਪ੍ਰਤੀ ਕਾਮਯਾਬ ਹੋ ਜਾਓ, ਕੰਮ ਕਰੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪ ਨੂੰ ਪਰੇਸ਼ਾਨੀ ਨਾ ਹੋਵੇ। ਜੋ ਸਮੇਂ ਅਸੀਂ ਦੇਖੇ ਨੇ, ਪਿੰਡੇ ਤੇ ਹੰਢਾਏ ਨੇ, ਉਹ ਸਮਾਂ ਜੋ ਸਾਨੂੰ ਦਿਸਿਆ ਹੈ, ਆਪ ਜੀ ਨਹੀਂ ਵੇਖ ਸਕਦੇ, ਪਰ ਜੇਕਰ ਅਸੀਂ ਆਪਣੇ ਸਰੀਰਾਂ ਨੂੰ ਤੰਦਰੁਸਤ ਰੱਖਾਂਗੇ, ਸਿਹਤਮੰਦ ਰੱਖਾਂਗੇ, ਫੇਰ ਪਿਆਰਿਓ ਸਾਡੇ ਤੇ ਉਹ ਸਮਾਂ ਵੀ ਆ ਸਕਦਾ ਹੈ। ਸੋ ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਛੋਟੀ ਜਿਹੀ ਕੋਸ਼ਿਸ਼ ਆਪ ਜੀ ਦੇ ਨਾਲ ਕੀਤੀ ਹੈ, ਜੋ ਦੇਖਿਆ ਹੈ, ਜੋ ਹੋ ਰਿਹਾ ਹੈ, ਉਹਦੇ ਬਾਰੇ ਸਾਵਧਾਨ ਕੀਤਾ ਹੈ ਪਿਆਰਿਓ। ਆਉਣ ਵਾਲਾ ਸਮਾਂ ਫਿਰ ਵੀ ਬਹੁਤ ਭਿਆਨਕ ਸਮਾਂ ਆਉਣ ਵਾਲਾ ਜੇ। ਅਗਰ ਵਰਲਡ ਵਾਰ ਲੱਗਦੀ ਹੈ ਪਿਆਰਿਓ, ਤੇ ਇਹ ਸਮਾਂ ਹੋ ਸਕਦਾ ਛੇਤੀ ਵੀ ਆ ਜਾਵੇ। ਘੱਟੋ ਘੱਟ ਇਹ 6 ਸਾਲ ਵਾਸਤੇ ਵਰਲਡ ਵਾਰ ਲੱਗੇਗੀ ਸਾਰੇ ਦੇਸ਼ਾਂ ਦੇ ਵਿੱਚ। ਆਪ ਜੀ ਨੂੰ ਮੈਂ ਇਹ ਜਾਣਕਾਰੀ ਦੇ ਦੇਵਾਂ ਕਿ ਆਪ ਜੀ ਦੇ ਗੁਆਂਢ ਅਫਗਾਨਿਸਤਾਨ ਤੇ ਪਾਕਿਸਤਾਨ ਦੇ ਵਿੱਚ ਵੀ ਗੋਲੀਬਾਰੀ ਸ਼ੁਰੂ ਹੋਈ ਹੈ। ਬਾਕੀ ਦੇਸ਼ਾਂ ਦਾ ਤੇ ਆਪ ਨੂੰ ਪਤਾ ਹੈ, ਇਜ਼ਰਾਈਲ ਵਰਗੇ, ਯਮਨ ਵਰਗੇ, ਈਰਾਨ ਵਰਗੇ, ਲਬਨਾਨ ਵਰਗੇ। ਪਿਆਰਿਓ, ਯੂਕਰੇਨ, ਰੂਸ, ਉਹਦੇ ਨਾਲ ਲੱਗਦੇ ਦੇਸ਼ ਸਾਰੇ ਪਰਮਾਣੂ ਬੰਬਾਂ ਵਾਸਤੇ ਬਿਲਕੁਲ ਤਿਆਰ ਨੇ, ਦੁਨੀਆ ਦੇ ਖਾਤਮੇ ਵਾਸਤੇ ਬਿਲਕੁਲ ਤਿਆਰ ਨੇ। ਜਦੋਂ ਇਹ ਚੀਜ਼ਾਂ ਚੱਲਣਗੀਆਂ ਤੇ ਪਿਆਰਿਓ, ਨਾ ਕੋਈ ਤੇਲ ਆਵੇਗਾ, ਨਾ ਕੋਈ ਬਿਜਲੀ ਰਵੇਗੀ, ਨਾ ਕੋਈ ਸਿਸਟਮ ਚੱਲੇਗਾ। ਇਸ ਵਾਸਤੇ ਅੱਜ ਤੋਂ ਹੀ ਪ੍ਰਬੰਧ ਕਰਨਾ ਸ਼ੁਰੂ ਕਰੋ ਪਿਆਰਿਓ। ਜਿਹੜੇ ਆਪ ਜੀ ਦੇ ਬੋਰ ਆ, ਉਹਨਾਂ ਦੇ ਵਿੱਚ ਘੱਟੋ ਘੱਟ ਨਲਕਿਆਂ ਦਾ ਇੰਤਜ਼ਾਮ ਹੋਣਾ ਜ਼ਰੂਰੀ ਹੈ। ਮਾੜੀ ਮੋਟੀ ਵੀ ਫਸਲ ਹੋਵੇਗੀ, ਖਾਣ ਵਾਸਤੇ ਦਾਣੇ ਹੋਣਗੇ ਪਿਆਰਿਓ, ਤੇ ਹੱਥਾਂ ਵਾਲੀਆਂ ਚੱਕੀਆਂ ਦੇ ਨਾਲ ਆਪ ਜੀ ਨੂੰ ਪੀਹਣੇ ਪੈਣਗੇ। ਉਹ ਸਮਾਂ ਬੜਾ ਜਲਦ ਛੇਤੀ ਦੇਖਣ ਨੂੰ ਮਿਲ ਸਕਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹਨਾਂ ਵੱਡੇ ਦੇਸ਼ਾਂ ਨੂੰ ਸੁਮੱਤ ਬਖਸ਼ਿਸ਼ ਕਰਨ, ਤਾਂ ਕਿ ਇਹ ਪਰਮਾਣੂ ਪ੍ਰਸਥਿਤੀਆਂ ਤੋਂ ਜਾਗਰੂਕ ਹੋ ਕੇ, ਕਿਉਂਕਿ ਇਹਨਾਂ ਨੂੰ ਅਸੀਂ ਬਹੁਤ ਪੈਸਾ ਪੰਜਾਬ ਦਾ ਜਿਹੜਾ ਜਾ ਕੇ ਦੇ ਚੁੱਕੇ ਹਾਂ ਕੈਨੇਡਾ, ਅਮਰੀਕਾ ਵਰਗੇ ਦੇਸ਼ਾਂ ਨੂੰ। ਕਰੋੜਾਂ ਦੇ ਹਿਸਾਬ ਦੇ ਨਾਲ ਅਸੀਂ ਪੈਸਾ ਦਿੰਦੇ ਹਾਂ ਪਿਆਰਿਓ, ਤੇ ਬੜੀ ਵੱਡੀ ਕਮਾਈ ਕਰਦੇ ਨੇ ਹਥਿਆਰਾਂ ਦੀ ਡੀਲਿੰਗ ਕਰਕੇ, ਵੇਚ ਕੇ। ਸੋ ਇਹ ਗੱਲ ਨੂੰ ਐਵੇਂ ਹਾਸੇ ਵਿੱਚ ਟਾਲਣ ਵਾਲੀ ਗੱਲ ਨਾ ਸਮਝਿਓ। ਭਿਆਨਕ ਸਮੇਂ ਦੇ ਦੌਰ ਦੇ ਵਿੱਚ ਐਸਾ ਸਮਾਂ ਜ਼ਰੂਰ ਆ ਸਕਦਾ ਹੈ ਪਿਆਰਿਓ। ਆਓ ਇੱਥੇ ਸਮਾਪਤੀਆਂ ਕਰੀਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।